ਤਾਂ ਉਸ ਵੇਲੇ ਵਕਤ ਹੁੰਦਾ ਤੁਹਾਡੇ ਕੋਲ, ਤੁਸੀਂ ਵੀ ਮਨ 'ਚ ਅਰਦਾਸ ਕਰਿਆ ਕਰੋ, ਬੇਨਤੀ ਕਰਿਆ ਕਰੋ। ਅਗਰ ਕੋਈ ਮੁਸ਼ਕਿਲ ਹੈ, ਪਰੇਸ਼ਾਨੀ, ਉਹਦੇ ਹੱਲ ਦੀ ਬੇਨਤੀ ਕਰਿਆ ਕਰੋ, ਕਿਉਂਕਿ ਟਾਈਮ ਹੁੰਦਾ ਹੈ। ਕਿਹੜਾ ਟਾਈਮ ਹੁੰਦਾ ਹੈ? ਤਾਂ ਸਾਨੂੰ ਭੀਖਾ ਜੀ ਦੀ ਗੱਲ ਯਾਦ ਆ ਗਈ ਕਿ ਭੀਖਾ ਜੀ ਦਾ ਇੱਕ ਆਸ਼ਿਕ ਸੀ, ਯਾਨੀ ਉਹਨਾਂ ਦਾ ਇੱਕ ਸੇਵਕ ਸੀ, ਬੜਾ ਪਿਆਰ ਕਰਦਾ ਸੀ। ਉਹਨੇ ਜਦੋਂ ਵੀ ਉਹਨਾਂ ਕਿਤੇ ਜਾਣਾ, ਉਹਦੀ ਜ਼ੁਬਾਨ ਤੇ ਹੁੰਦਾ ਸੀ, "ਧੰਨ ਭੀਖਾ।" ਸਮਝਦੇ ਹੋ ਕਿ ਨਹੀਂ? ਯਾਨੀ ਆਪਣੇ ਮੁਰਸ਼ਿਦ ਦਾ ਨਾਮ ਬਸ ਧੰਨ ਭੀਖਾ ਜੀ, ਧੰਨ ਭੀਖਾ ਜੀ, ਧੰਨ ਭੀਖਾ ਜੀ ਕਰਦੇ ਜਾਣਾ ਉਹਨਾਂ। ਮੇਰਾ ਮੁਰਸ਼ਿਦ ਭੀਖਾ, ਮੇਰਾ ਸਭ ਕੁਝ ਭੀਖਾ, ਯਾਨੀ ਉਹਨੇ ਇੱਕ ਨਗਮਾ ਹੀ ਬਣਾ ਲਿਆ ਸੀ ਇਹ। ਹੁਣ ਇੱਕ ਦਿਨ ਗਾਂਦਾ ਜਾ ਰਿਹਾ ਸੀ, ਇਹ ਉਹ ਸਿਚੁਏਸ਼ਨ ਸੀ, ਉਹ ਹਾਲਾਤ ਸੀ ਕਿ ਜਦੋਂ ਆਹ ਨਹਿਰਾਂ ਨਹੀਂ ਹੁੰਦੀਆਂ ਸੀ, ਟਿਊਬਵੈੱਲ ਨਹੀਂ ਹੁੰਦੇ ਸੀ, ਉਦੋਂ ਜ਼ਮੀਨਾਂ ਨੂੰ ਪਾਣੀ ਬਰਸਾਤ ਦੇ ਜ਼ਰੀਏ ਲੱਗਦਾ ਹੁੰਦਾ ਸੀ। ਉਹ ਸਮਾਂ ਸੀ, ਫਸਲ ਬੀਜ ਦਿੱਤੀ ਗਈ ਸੀ, ਬਰਸਾਤ ਨਹੀਂ ਪੈ ਰਹੀ ਸੀ, ਕਿਸਾਨ ਬੜੇ ਪਰੇਸ਼ਾਨ ਸੀ ਕਿ ਕਦੋਂ ਬਰਸਾਤ ਹੋਏਗੀ। ਉਹਨੂੰ ਆਪਣੇ ਧੰਨ ਭੀਖਾ, ਹੱਕ ਭੀਖਾ, ਸੱਚ ਭੀਖਾ, ਮੇਰਾ ਭੀਖਾ, ਯਾਨੀ ਇਦਾਂ ਦੇ ਹੀ ਸ਼ਬਦ ਗਾਂਦਾ ਜਾ ਰਿਹਾ ਸੀ। ਤੇ ਇੱਕ ਆਦਮੀ ਨੇ ਕਿਹਾ, "ਉਹ ਕੀ ਕਰ ਰਿਹਾ ਭੀਖਾ ਭੀਖਾ?" ਉਹ ਰੁਕਿਆ, ਕਹਿੰਦਾ, "ਮੇਰੇ ਮੁਰਸ਼ਿਦ ਦਾ ਨਾਮ ਭੀਖਾ ਹੈ, ਕਿਉਂਕਿ ਮੇਰੇ ਵਾਸਤੇ ਹੱਕ ਭੀਖਾ, ਹੱਕ ਯਾਨੀ ਸੱਚ ਭੀਖਾ, ਹੱਕ ਭੀਖਾ, ਮੇਰਾ ਸਭ ਕੁਝ ਭੀਖਾ, ਮੇਰਾ ਮੁਰਸ਼ਿਦ ਭੀਖਾ, ਮੇਰਾ ਰੱਬ ਭੀਖਾ।" ਯਾਨੀ ਉਹ ਆਪਣੇ ਮੁਰਸ਼ਿਦ ਤੇ ਇੰਨਾ ਪਿਆਰ ਕਰਦਾ ਸੀ ਔਰ ਕਹਿੰਦਾ ਰੱਬ ਭੀਖਾ। ਉਹਨੂੰ ਕੋਈ ਡਰ ਨਹੀਂ ਸੀ ਕਿ ਦੁਨੀਆ ਕੀ ਸੋਚੇਗੀ, ਕਿਉਂਕਿ ਗੱਲ ਤਾਂ ਪਿਆਰ ਦੀ ਹੁੰਦੀ। ਜਦੋਂ ਪਿਆਰ ਅੰਦਰ ਸੱਚਾ ਹੋਵੇ ਨਾ, ਤੇ ਬੰਦਾ ਕਹਿੰਦਾ ਰੱਬ ਵੀ ਮੇਰਾ, ਮੁਰਸ਼ਿਦ ਹੀ ਮੇਰਾ ਰੱਬ ਹੈ ਤਾਂ ਮੁਰਸ਼ਿਦ ਹੀ ਮੇਰਾ ਸਭ ਹੈ। ਫਿਰ ਤਾਂ ਉੱਥੇ ਕਮੀ ਕੋਈ, ਕਿਉਂਕਿ ਇਸ਼ਕ ਦੀ ਗੱਲ ਹੈ, ਪਿਆਰ ਦੀ ਗੱਲ ਹੈ। ਪਿਆਰ ਵਿੱਚ ਤਾਂ ਲੈਲਾ ਨੇ ਮਜਨੂ ਨੂੰ ਰੱਬ ਖੁਦਾ ਕਹਿ ਤਾ, ਤਾਂ ਮਜਨੂ ਨੇ ਲੈਲਾ ਨੂੰ ਅੱਲਾ ਕਹਿ ਤਾ। ਇਹ ਪਿਆਰ ਦੀ ਗੱਲ ਹੈ। ਹੁਣ ਕਈ ਵਾਰ ਮਾਂ ਆਪਣੇ ਬੱਚੇ ਨੂੰ ਕਹਿੰਦੀ ਨਾ, "ਤੂੰ ਤਾਂ ਮੇਰਾ ਚੰਦ ਹੈ, ਤੂੰ ਤਾਂ ਮੇਰਾ ਹੀਰਾ ਆ।" ਤਾਂ ਕੋਈ ਪੁੱਛੇ, "ਕਿੱਥੇ ਚੰਦ ਹੈ? ਆਹ ਸ਼ਕਲ ਦੇਖ, ਨੱਕ ਵਗਦਾ ਇਹਦਾ। ਤੇਰੇ ਵਾਸਤੇ ਵਗਦਾ ਹੋਏਗਾ, ਮੇਰਾ ਤਾਂ ਇਹ ਸਭ ਤੋਂ ਸੋਹਣਾ ਲਾਲ ਹੈ।" ਯਾਨੀ ਦੱਸਣਾ ਕੀ ਚਾਹੁੰਦੇ, ਜੇ ਪਿਆਰ ਹੈ ਅੰਦਰ ਤਾਂ ਫਿਰ ਮਾਂ ਵੀ ਬੱਚੇ ਨੂੰ ਕਹਿੰਦੀ ਸਭ ਤੋਂ ਸੋਹਣਾ। ਉਹ ਪਿਆਰ ਹੈ। ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਕੋਈ ਮਿਸਟਰ ਯੂਨੀਵਰਸ ਦਾ ਖਿਤਾਬ ਜਿੱਤ ਲਿਆ ਕਿ ਲੈ ਵੀ ਕਿਤੇ ਕੰਪੀਟੀਸ਼ਨ ਹੋਇਆ ਸੀ ਤਾਂ ਬੱਚਾ ਉਹ ਤੋਂ ਫਸਟ ਆਇਆ ਤੇ ਲੈ ਵੀ ਇਹ ਦੁਨੀਆ ਦਾ ਸਭ ਤੋਂ ਸੁੰਦਰ ਬੱਚਾ। ਇਦਾਂ ਨਹੀਂ ਹੁੰਦਾ। ਇਹ ਪ੍ਰੇਮ ਦੀ ਨਜ਼ਰ ਹੁੰਦੀ ਹੈ, ਇਹ ਦਿਲ 'ਚ ਪ੍ਰੇਮ ਹੁੰਦਾ ਹੈ ਜਿਹੜਾ ਆਪਣੇ ਮਹਿਬੂਬ ਨੂੰ ਸੋਹਣਾ ਕਹਿ ਦਿਓ। ਹੋ ਸਕਦਾ ਕਿਸੇ ਵਾਸਤੇ ਉਹਦੀ ਵੈਲਿਊ ਨਾ ਹੋਵੇ, ਪਰ ਮਾਂ ਵਾਸਤੇ ਬੱਚੇ ਦੀ ਕੀਮਤ ਹੁੰਦੀ ਹੈ। ਇਹ ਪਿਆਰ ਹੈ, ਇਹ ਮਮਤਾ ਹੈ, ਇਹ ਮੁਹੱਬਤ ਹੈ। ਔਰ ਇਹੀ ਮੁਹੱਬਤ ਜਦੋਂ ਮੁਰਸ਼ਿਦ ਨਾਲ ਹੋ ਜਾਵੇ ਤਾਂ ਮੁਰਸ਼ਿਦ 'ਚ ਵੀ ਰੱਬ ਨਜ਼ਰ। ਤਾਂ ਹੀ ਤਾਂ ਬੁੱਲ੍ਹੇ ਸ਼ਾਹ ਨੇ ਕਿੰਨੇ ਦੁੱਖ ਝੱਲੇ ਮੁਰਸ਼ਿਦ ਦੀ ਖਾਤਰ। ਸੋ ਇਹ ਵੀ ਹੱਕ ਭੀਖਾ, ਸੱਚ ਭੀਖਾ, ਮੇਰਾ ਰੱਬ ਭੀਖਾ, ਮੇਰਾ ਸਭ ਭੀਖਾ। ਇਦਾਂ ਬਚਨ ਗਾਂਦਾ ਜਾ ਰਿਹਾ ਸੀ ਤੇ ਇੱਕ ਨੇ ਕਿਹਾ, "ਉਹ ਕੀ ਭੀਖਾ ਭੀਖਾ ਕਰ ਰਿਹਾ ਹੈ?" ਉਹ ਕਹਿੰਦਾ, "ਮੇਰੇ ਮੁਰਸ਼ਿਦ ਦਾ ਨਾਮ ਹੈ।"
ਕਿਉਂਕਿ ਕਹਿ ਰਿਹਾ ਸੀ, ਮੇਰਾ ਰੱਬ ਭੀਖਾ, ਮੇਰਾ ਸਭ ਭੀਖਾ। ਉਹ ਕਹਿੰਦੇ, ਅੱਛਾ, ਤੇਰਾ ਮੁਰਸ਼ਿਦ ਰੱਬ ਹੈ? ਉਹ ਕਹਿੰਦਾ, ਹੈ, ਹੈ। ਕਹਿੰਦੇ, ਫਿਰ ਏਦਾਂ ਕਰ, ਆਪਣੇ ਰੱਬ ਨੂੰ ਕਹਿ, ਆ ਦੇਖ ਫਸਲ ਬੀਜੀ ਨੂੰ ਕਿੰਨਾ ਸਮਾਂ ਹੋ ਗਿਆ, ਅਗਰ ਬਰਸਾਤ ਨਾ ਹੋਈ ਨਾ ਤਾਂ ਫਸਲ ਸਭ ਦੀ ਖਰਾਬ। ਚੱਲ ਆਪਣੇ ਰੱਬ ਨੂੰ ਕਹਿ ਮੀਂਹ ਪਵਾਵੇ। ਕਹਿੰਦਾ, ਹੁਣੇ ਕਹਿ ਦਿੰਦੇ ਆ। ਹੁਣ ਆਸ਼ਿਕ ਨੇ ਅੱਖਾਂ ਬੰਦ ਕੀਤੀਆਂ, ਦਿਲ ਦੀ ਤਾਰ ਜੋੜੀ ਮੁਰਸ਼ਿਦ ਦੇ ਨਾਲ। ਜਦੋਂ ਤਾਰ ਜੋੜੀ ਮੁਰਸ਼ਿਦ ਦੇ ਨਾਲ, ਬੇਨਤੀ ਕੀਤੀ, ਅਰਦਾਸ ਕੀਤੀ ਕਿ ਐ ਮੇਰੇ ਮੁਰਸ਼ਿਦ, ਐ ਸਤਿਗੁਰ, ਮੀਂਹ ਪਵਾ ਦੇ। ਅਰਦਾਸ ਕੀਤੀ, ਅੱਖਾਂ ਖੋਲ੍ਹੀਆਂ, ਆਦਮੀ ਨੇ ਕਿਹਾ, ਕਿੱਦਾਂ? ਕਹਿੰਦਾ, ਦੇਖੀਂ ਅੱਜ ਮੀਂਹ ਜ਼ਰੂਰ ਪਏਗਾ, ਪਏਗਾ, ਦੇਖੀ ਜਾਈਂ। ਹੁਣ ਕਹਿੰਦੇ ਕਹਿ ਕੇ ਚਲਾ ਗਿਆ। ਵਾਕਈ ਥੋੜ੍ਹਾ ਸਮਾਂ ਗੁਜ਼ਰਿਆ, ਹਵਾਵਾਂ ਵਗੀਆਂ ਔਰ ਬੱਦਲ ਆਏ, ਬਰਸਾਤ ਹੋਣੀ ਸ਼ੁਰੂ। ਜਦੋਂ ਇਹ ਸੇਵਕ ਨੇ ਦੇਖੀ ਤਾਂ ਅੱਖਾਂ 'ਚ ਪਾਣੀ ਆ ਗਿਆ ਕਿ ਮੇਰੇ ਸਤਿਗੁਰ ਨੇ ਮੇਰੀ ਬੇਨਤੀ ਕਬੂਲ, ਤਾਂ ਮੇਰਾ ਫਰਜ਼ ਬਣਦਾ ਜਾ ਕੇ ਸਤਿਗੁਰ ਦਾ ਸ਼ੁਕਰੀਆ ਕਰਾਂ। ਕਹਿੰਦੇ ਉਸੇ ਵੇਲੇ ਤੁਰ ਪਿਆ ਮੁਰਸ਼ਿਦ ਦੇ ਦਰ ਦੀ ਤਰਫ। ਔਰ ਜਦੋਂ ਮੁਰਸ਼ਿਦ ਦੇ ਦਰ ਤੇ ਪਹੁੰਚਿਆ ਤਾਂ ਭੀਖਾ ਜੀ ਬੈਠੇ ਹੋਏ ਸੀ। ਜਾ ਕੇ ਨਾ ਕਦਮਾਂ 'ਚ ਮੱਥਾ ਟੇਕਿਆ ਤਾਂ ਭੀਖਾ ਜੀ ਹੱਸੇ। ਉਹ ਕਹਿੰਦੇ, ਮੂਰਖਾ, ਮੰਗਿਆ ਵੀ ਕੀ ਬਾਰਿਸ਼? ਉਹ ਕਹਿੰਦਾ, ਸਤਿਗੁਰੂ, ਪਹਿਲੇ ਹੀ ਪਤਾ ਲੱਗ ਗਿਆ। ਉਹ ਕਹਿੰਦੇ, ਜਿਹਤੋਂ ਮੰਗਿਆ ਉਹਨੂੰ ਨਾ ਪਤਾ ਹੋਵੇ ਕੀ ਦਿੱਤਾ ਮੈਂ, ਜਾਂ ਤਾਂ ਲੈਣ ਵਾਲੇ ਨੂੰ ਪਤਾ ਹੁੰਦਾ ਜਾਂ, ਹਾਂ, ਦੁਨੀਆ ਨੂੰ ਪਤਾ ਹੋਵੇ ਨਾ ਹੋਵੇ। ਹੁਣ ਫਰਜ਼ ਕਰੋ ਤੁਸੀਂ ਚੋਰੀ ਵੀ ਕਿਸੇ ਨੂੰ ਕੁਝ ਦਓਗੇ ਨਾ, ਜਾਂ ਤੁਹਾਨੂੰ ਪਤਾ ਹੋਊਗਾ ਮੈਂ ਕੀ ਦੇ ਰਿਹਾ ਹਾਂ, ਤਾਂ ਜਦੋਂ ਅਗਲੇ ਨੇ ਲੈ ਲਿਆ ਉਹਨੂੰ ਪਤਾ ਲੱਗ ਜਾਣਾ ਮੈਂ ਕੀ ਲਿਆ ਹੈ। ਹਾਂ, ਦੂਜੇ ਨੂੰ ਪਤਾ ਲੱਗੇ ਨਾ ਲੱਗੇ। ਇਸ ਕਰਕੇ ਉਹ ਕਹਿੰਦੇ, ਮੰਗਿਆ ਵੀ ਕੀ ਬਾਰਿਸ਼? ਉਹ ਮੂਰਖ, ਆ ਜਦੋਂ ਤੂੰ ਅਰਦਾਸ ਕੀਤੀ ਨਾ, ਦੁਆ ਕੀਤੀ, ਕਿਹਾ ਮੇਰੇ ਮੁਰਸ਼ਿਦ ਬਾਰਿਸ਼ ਪਵਾ ਦੇ, ਦਰਅਸਲ ਉਸ ਵੇਲੇ ਮੈਂ ਬੰਦਗੀ ਤੇ ਬੈਠਾ ਸੀ, ਮੈਂ ਖੁਦਾ ਦੀ ਬਾਰਗਾਹ 'ਚ ਸੀ, ਕਿਉਂਕਿ ਮੇਰਾ ਧਿਆਨ ਖੁਦਾ ਨਾਲ ਜੁੜਿਆ ਸੀ, ਤੇਰਾ ਧਿਆਨ ਮੇਰੇ ਨਾਲ ਜੁੜਿਆ। ਅਗਰ ਤੂੰ ਉਸ ਵੇਲੇ ਖੁਦਾ ਨੂੰ ਵੀ ਮੰਗ ਲੈਂਦਾ, ਉਹ ਵੀ ਤੈਨੂੰ ਮਿਲ ਜਾਣਾ ਸੀ। ਤੂੰ ਤਾਂ ਬਾਰਿਸ਼ ਮੰਗੀ। ਤਾਂ ਹੀ ਕਹਿੰਦਾ, ਜਦੋਂ ਮੁਰਸ਼ਿਦ ਬੰਦਗੀ ਤੇ ਬੈਠਾ ਨਾ, ਤਾਂ ਸਮਝ ਲਓ ਹੁਣ ਉਹ ਉੱਧਰ ਜੁੜਿਆ ਹੈ, ਤਾਂ ਹੁਣ ਮੈਂ ਮੁਰਸ਼ਿਦ ਨੂੰ ਯਾਦ ਕਰਕੇ ਜੋ ਮੰਗਣਾ ਮੈਨੂੰ ਵੀ। ਇਹ ਟਾਈਮ ਹੁੰਦਾ ਹੈ, ਇਹ ਪਲ ਹੁੰਦੇ ਹੈ, ਇਹ ਦੁਆ ਦੀ ਕਬੂਲੀਅਤ ਦਾ ਕੋਈ ਸਮਾਂ ਹੁੰਦਾ ਹੈ, ਪਰ ਬੰਦਾ ਉਹ ਸਮਾਂ ਵੀ ਆ, ਮਾਲਕ ਧਿਆਨ ਦੇ ਬੇਟੇ, ਟਾਈਮ ਕਿੰਨਾ ਹੋ ਗਿਆ? ਆ ਮੋਬਾਈਲ ਬੰਦ ਕਰ ਲਓ, ਧਿਆਨ ਬੰਦੇ ਦਾ, ਆ ਮੈਸੇਜ ਚੈੱਕ ਕਰ ਲਓ ਕੋਈ ਆਇਆ ਤਾਂ ਨਹੀਂ, ਬੰਦੇ ਦਾ ਧਿਆਨ ਉੱਧਰ ਹੀ ਰਹਿੰਦਾ ਹੈ। ਉਹ ਆਹੀ ਟਾਈਮ ਹੈ, ਤੂੰ ਵੀ ਆਪਣੀ ਸੁਰਤੀ ਜੋੜ ਦੇ, ਤੂੰ ਵੀ ਮੰਗ ਲੈ। ਸਮਝਦੇ ਹੋ? ਕਿਉਂਕਿ ਰੱਬ ਦੇ ਘਰ ਦੇ ਦਰਵਾਜ਼ੇ ਜਦੋਂ ਖੁੱਲ੍ਹਦੇ ਆ ਨਾ, ਹੁਣ ਫਰਜ਼ ਕਰੋ, ਇੱਕ ਜਵਾਬ ਦੇਣਾ ਤੁਸੀਂ, ਕਿ ਇੱਕ ਰਾਜੇ ਦਾ ਮਹਿਲ ਹੈ, ਦਰਵਾਜ਼ਾ ਬੰਦ ਹੈ, ਇੱਕ ਭਿਖਾਰੀ ਜਾਂਦਾ ਹੈ, ਦਰਵਾਜ਼ਾ ਖੁੱਲ੍ਹਣਾ ਨਹੀਂ, ਕਿਉਂਕਿ ਭਿਖਾਰੀਆਂ ਵਾਸਤੇ ਦਰਵਾਜ਼ੇ। ਪਰ ਫਿਰ ਜਾਵੇ ਇੱਕ ਵਜ਼ੀਰ। ਹੁਣ ਜਦੋਂ ਵਜ਼ੀਰ ਜਾਂਦਾ, ਵਜ਼ੀਰ ਵਾਸਤੇ ਦਰਵਾਜ਼ਾ ਖੁੱਲ੍ਹ ਜਾਂਦਾ ਹੈ, ਤਾਂ ਉਹ ਕਹਿੰਦੇ, ਮਹਾਰਾਜ ਮੈਨੂੰ ਵੀ ਲੈ ਚਲੋ। ਤਾਂ ਵਜ਼ੀਰ ਦੀ ਮਰਜ਼ੀ ਆਵੇ, ਤੂੰ ਵੀ ਆ ਜਾ, ਦਰਵਾਜ਼ਾ ਤਾਂ ਖੁੱਲ੍ਹਿਆ, ਤੂੰ ਵੀ ਚੱਲ ਪਾ। ਕਿਉਂਕਿ ਜਦੋਂ ਦਰਵਾਜ਼ੇ ਖੁੱਲ੍ਹਦੇ ਐ ਤਾਂ ਫਿਰ ਇਹ ਨਹੀਂ ਦੇਖਿਆ ਜਾਂਦਾ ਕੌਣ ਕੌਣ ਕੀ ਹੈ, ਫਿਰ ਤਾਂ ਸਭ ਨੂੰ ਐਂਟਰੀ। ਗੱਲ ਤਾਂ ਦਰਵਾਜ਼ੇ ਖੋਲ੍ਹਣ ਦੀ ਹੈ। ਤਾਂ ਹੀ ਤਾਂ ਕਹਿੰਦੇ ਕਿ ਹਰ ਮੁਸ਼ਕਿਲ ਦੀ ਕੁੰਜੀ ਯਾਰੋ ਹੱਥ ਮੁਰਸ਼ਿਦ ਦੇ, ਕਿਉਂਕਿ ਉਹ ਕੁੰਜੀ ਜਿਹਦੇ ਹੱਥ 'ਚ ਹੋਵੇ, ਦਰਵਾਜ਼ੇ ਵੀ ਉਹਦੇ ਵਾਸਤੇ ਹੀ ਖੁੱਲ੍ਹਦੇ ਆ। ਸਤਿਗੁਰ ਹੱਥ ਕੁੰਜੀ, ਹੋਰ ਤਾਂ ਦਰ ਖੁੱਲ੍ਹੇ।
ਅਸੀਂ ਕਹਿੰਦੇ ਨਾ, ਇਹ ਦਰਵਾਜ਼ੇ ਉਦੋਂ ਹੀ ਖੁੱਲ੍ਹਦੇ ਆ ਜਦੋਂ ਜਿਹਦੇ ਹੱਥ ਚਾਬੀ ਹੋਵੇ। ਇਸ ਕਰਕੇ ਪਿਆਰਿਓ, ਜਦੋਂ ਫਕੀਰਾਂ ਕੋਲ ਬੈਠਣ ਦਾ ਮੌਕਾ ਮਿਲੇ ਤਾਂ ਸਮਝ ਲਓ ਰਹਿਮਤ ਦੇ ਦਰਵਾਜ਼ੇ ਖੁੱਲ੍ਹੇ, ਲੁੱਟ ਲਈਏ ਖਜ਼ਾਨੇ। ਸਮਝਦੇ ਹੋ ਕਿ ਨਹੀਂ? ਉਹਨਾਂ ਸਮਿਆਂ ਨੂੰ ਇੱਧਰ ਉੱਧਰ ਘੁੰਮ ਕੇ ਆਪਣਾ ਧਿਆਨ ਦੁਨੀਆ ਵੱਲ ਲਾ ਕੇ ਖਰਾਬ ਨਾ ਕਰੀਏ, ਬਲਕਿ ਉਹ ਸਮੇਂ ਨੂੰ ਪੂਰਾ ਸੰਭਾਲ ਲਈਏ, ਕਿਉਂਕਿ ਮੌਕੇ ਹੀ ਹੁੰਦੇ ਆ। ਜਿਹੜਾ ਮੌਕਾ ਸੰਭਾਲ ਲਿਆ, ਸਭ ਕੁਝ ਲੈ ਜਾਂਦਾ, ਤੇ ਜਿਹੜਾ ਮੌਕਾ ਗਵਾ ਗਿਆ ਤਾਂ ਫਿਰ ਉਹ ਗਵਾ ਲੈਂਦਾ ਸਭ ਕੁਝ। ਔਰ ਵੈਸੇ ਵੀ ਕਿਹਾ, ਵਿਸ਼ਵਾਸ ਦਾ ਅੰਦਰ ਹੋਣਾ ਬਹੁਤ ਹੀ, ਜਿੱਦਾਂ ਕਹਿੰਦੇ ਨਾ, ਕਿਸੇ ਨੇ ਸ਼੍ਰੀ ਕ੍ਰਿਸ਼ਨ ਨੂੰ ਪੁੱਛਿਆ ਸੀ ਕਿ ਮਹਾਰਾਜ, ਇਹ ਦੁਨੀਆ ਤੇ ਹਰ ਇਨਸਾਨ सफल और सुखी क्यों नहीं है? इस दुनिया में हर इंसान को सफलता और सुख क्यों नहीं मिलता? ਤਾਂ ਸ਼੍ਰੀ ਕ੍ਰਿਸ਼ਨ ਨੇ ਜਵਾਬ ਕੀ ਦਿੱਤਾ? ਜਦੋਂ ਪੁੱਛਿਆ ਨਾ, इस दुनिया में हर इंसान को सुख और सफलता क्यों नहीं मिलती? ਤਾਂ ਸ਼੍ਰੀ ਕ੍ਰਿਸ਼ਨ ਕਹਿੰਦੇ, क्योंकि इंसान के अंदर आगे बढ़ने का साहस और ईश्वर पर पूरा विश्वास नहीं है। ਕਹਿੰਦੇ ਆਹੀ ਤਾਂ ਕਮੀ ਹੈ। ਹਰ ਇਨਸਾਨ ਨੂੰ ਸਫਲਤਾ ਮਿਲ ਸਕਦੀ ਹੈ ਅਗਰ ਇਨਸਾਨ ਅੰਦਰ ਅੱਗੇ ਵਧਣ ਦਾ ਸਾਹਸ ਔਰ ਆਪਣੇ ਰੱਬ ਤੇ ਪੂਰਾ, ਪਰ ਇਨਸਾਨ ਅੰਦਰ ਅੱਗੇ ਵਧਣ ਦਾ ਸਾਹਸ ਹੀ ਨਹੀਂ ਹੁੰਦਾ, ਡਰ ਜਾਂਦਾ ਹੈ, ਪਤਾ ਨਹੀਂ ਹੋਣਾ ਕਿ ਨਹੀਂ ਹੋਣਾ। ਸ਼ੰਕਾ 'ਚ ਹੀ ਇਨਸਾਨ ਆਪਣੀ ਮੰਜ਼ਿਲ ਨੂੰ ਜਾਂ ਆਪਣੀ ਕਾਮਯਾਬੀ ਨੂੰ ਆਪ ਹੀ ਦੂਰ ਕਰ ਦਿੰਦਾ ਹੈ। ਤਾਂ ਜੇ ਇਨਸਾਨ ਸਾਹਸ ਰੱਖ ਕੇ ਕਦਮ ਵਧਾਵੇ ਨਾ, ਹੁਣ ਕਿਤੇ ਇੰਟਰਵਿਊ ਦੇਣ ਜਾਣਾ ਹੋਵੇ, ਕਿਤੇ ਕੋਈ ਕੰਮ ਖੋਜਣ ਜਾਣਾ ਹੋਵੇ, ਕੁਝ ਵੀ ਕਰਨਾ ਹੋਵੇ, ਤਾਂ ਸ਼ੰਕਾ ਰੱਖ ਕੇ, ਡਰ ਕੇ ਨਹੀਂ, ਪੂਰੇ ਵਿਸ਼ਵਾਸ ਨਾਲ, ਪੂਰੇ ਸਾਹਸ ਨਾਲ ਕਦਮ ਵਧਾਓ। ਆਖਰ ਇੰਟਰਵਿਊ ਲੈਣ ਵਾਲੇ ਵੀ ਤਾਂ ਬੰਦੇ ਹੀ ਬੈਠੇ ਆ, ਜਾਨ ਥੋੜ੍ਹੀ ਲੈ ਲੈਣੀ ਤੁਹਾਡੀ। ਹਾਂ, ਸਵਾਲ ਤੁਹਾਡੇ ਗਲਤ ਹੋ ਜਾਣਗੇ, ਫਿਰ ਕੀ ਹੈ, ਪਰ ਕੌਨਫੀਡੈਂਸ ਨਾਲ ਜਵਾਬ ਦਿਓ। ਪਰ ਜਦੋਂ ਪਹਿਲੇ ਹੀ ਡਰ ਜਾਂਦੇ ਆ, ਕੀ ਹੋਏਗਾ, ਕੀ ਹੋਏਗਾ, ਉਹ ਡਰ ਨਾਲ ਅਸੀਂ ਆਪਣੇ ਅੰਦਰਲੀ ਜੋ ਅਸੀਂ ਉਹ ਕੁਐਸਚਨ ਹੁੰਦੇ ਆ, ਜੋ ਸਾਨੂੰ ਸਮਝ ਵੀ ਹੁੰਦੀ ਨਾ ਕਰਨ ਦੀ, ਉਹ ਡਰ ਦੇ ਨਾਲ ਉਹ ਵੀ ਭੁੱਲ। ਤਾਂ ਹੀ ਕਈ ਵਾਰ ਹੁੰਦਾ ਬੰਦੇ ਨੂੰ ਸਭ ਕੁਝ ਪਤਾ ਹੁੰਦਾ ਹੈ, ਪਰ ਅਚਾਨਕ ਕੋਈ ਪੁੱਛ ਲਵੇ ਤਾਂ ਜ਼ੁਬਾਨ ਕੰਬਣ ਲੱਗ ਪਏ, ਹੈਂ, ਯਾਦ ਤਾਂ ਸੀਗਾ, ਹੁਣ ਯਾਦ ਹੀ ਨਹੀਂ ਆਉਂਦਾ। ਇਹ ਡਰ, ਇਹ ਘਬਰਾਹਟ ਸਾਡੀ ਕੁਆਲਿਟੀ ਨੂੰ, ਸਾਡੇ ਗੁਣਾਂ ਨੂੰ ਖਤਮ ਕਰ ਦਿੰਦੇ ਕਿ ਨਹੀਂ? ਹੁਣ ਫਰਜ਼ ਕਰੋ ਇਨਸਾਨ ਰੋਜ਼ ਘਰ ਚਾਹ ਬਣਾਉਂਦਾ ਹੈ, ਪਰ ਅਚਾਨਕ ਕੋਈ ਅਫਸਰ ਉਹਨੂੰ ਪੁੱਛ ਲਵੇ, ਹਾਂ ਬਈ ਚਾਹ ਕਿੱਦਾਂ ਬਣਦੀ ਹੈ? ਉਹ ਜੀ ਇਦਾਂ, ਮੈਂ ਉਹਦੇ ਦੱਸ ਹੀ ਨਹੀਂ ਹੁੰਦਾ ਬੰਦੇ ਤੋਂ, ਕਿਉਂਕਿ ਯਕਦਮ ਡਰ ਕਿ ਬੜਾ ਅਫਸਰ ਬੈਠਾ ਕੋਈ, ਬੜਾ ਬੰਦਾ ਬੈਠਾ ਕੋਈ, ਸਮਝਦੇ ਹੋ? ਹੁਣ ਇਹਦਾ ਮਤਲਬ ਕੀ ਹੈ ਕਿ ਅਗਰ ਇਨਸਾਨ ਸੋਚੇ ਕਿ ਸਭ ਤੋਂ ਬੜਾ ਤਾਂ ਪਰਮਾਤਮਾ ਜਿਹੜਾ ਮੇਰੇ ਅੰਦਰ ਬੈਠਾ ਹੈ, ਔਰ ਨਾਲੇ ਮੇਰੇ ਵਾਸਤੇ, ਜਿੱਦਾਂ ਅਮੀਰ ਖੁਸਰੋ ਕਹਿੰਦੇ ਸੀ ਨਾ ਕਿ ਮੇਰੇ ਵਾਸਤੇ ਕੋਈ ਬਾਦਸ਼ਾਹ, ਕੋਈ ਅਮੀਰ, ਕੋਈ ਵਜ਼ੀਰ ਬੜਾ ਨਹੀਂ ਹੈ, ਉਹ ਮੇਰੇ ਵਾਸਤੇ ਮੇਰਾ ਮੁਰਸ਼ਿਦ ਰੱਬ ਦਾ ਫਕੀਰ ਬੜਾ ਹੈ।
ਕਹਿੰਦਾ ਫਿਕਰ ਕਰੀਏ ਤਾਂ ਰੱਬ ਦੇ ਫਕੀਰਾਂ ਦੀ ਕਰੀਏ, ਜਿਨ੍ਹਾਂ ਦੀ ਕਲਮ ਉੱਥੇ ਚੱਲਦੀ ਹੈ। ਇਹ ਦੁਨੀਆ ਦੇ ਅਮੀਰਾਂ ਦੀ ਕੀ ਫਿਕਰ ਕਰਨੀ ਹੈ, ਬਾਦਸ਼ਾਹਾਂ ਦੀ ਕੀ ਫਿਕਰ ਕਰਨੀ ਹੈ? ਤਾਂ ਹੀ ਤਾਂ ਕਹਿੰਦੇ ਆ, ਬਾਦਸ਼ਾਹਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ। ਕਹਿੰਦੇ ਜਿਨ੍ਹਾਂ ਦੇ ਦੀਵੇ ਸਦਾ ਬਲਣੇ ਆ ਨਾ, ਉਹਨਾਂ ਤੋਂ ਡਰੀਏ, ਉਹਨਾਂ ਨਾਲ ਪਿਆਰ ਕਰੀਏ, ਕਿਉਂਕਿ ਜਿਨ੍ਹਾਂ ਦੇ ਦੀਵੇ ਸਦਾ ਬਲਦੇ ਆ, ਫਿਰ ਸਾਡੇ ਜੀਵਨ 'ਚ ਪ੍ਰਕਾਸ਼, ਰੋਸ਼ਨੀ ਵੀ ਉਹੀ ਭਰ ਸਕਦੇ ਆ। ਤਾਂ ਹੀ ਤਾਂ ਬਹੁਤ ਵਾਰ ਦੱਸਿਆ ਜਾਂਦਾ ਹੈ ਕਿ ਫਕੀਰਾਂ ਦੇ ਦੀਵੇ ਹਮੇਸ਼ਾ ਬਲਦੇ ਆ, ਤੂਫਾਨਾਂ 'ਚ ਵੀ ਉਹ ਬਲਦੇ ਹੀ ਰਹਿੰਦੇ ਆ। ਇਹਦਾ ਮਤਲਬ ਕਿਹੜਾ ਤੂਫਾਨ ਗੱਲ ਕਰ ਰਹੇ ਆ? ਮੁਸ਼ਕਿਲਾਂ, ਪਰੇਸ਼ਾਨੀਆਂ, ਜੇ ਤੂਫਾਨ ਵੀ ਆਣ। ਹੁਣ ਕਿੰਨੇ ਤੂਫਾਨ ਆਏ ਜੀਸਸ ਕ੍ਰਾਈਸਟ ਦੇ ਜੀਵਨ 'ਚ ਦੇਖੋ, ਹੱਥਾਂ 'ਚ ਸੂਲੀ, ਮਤਲਬ ਸਲੀਬ ਚੜ੍ਹਾ ਕੇ ਹੱਥਾਂ 'ਚ ਕਿੱਲ ਵੀ ਠੋਕੇ ਗਏ, ਪਰ ਉਹਨਾਂ ਦਾ ਦੀਵਾ ਬੁਝਿਆ? ਅੱਜ ਵੀ ਦੁਨੀਆ ਤੇ ਜਗਮਗਾ ਰਿਹਾ ਹੈ। ਮਹਾਤਮਾ ਬੁੱਧ ਨੂੰ ਕਿੰਨੇ ਤਸੀਹੇ ਦਿੱਤੇ ਗਏ, ਕਦੀ ਉਹਨਾਂ ਦੇ ਪਿੱਛੇ ਕੁੱਤੇ ਛੱਡ ਦੇਣੇ, ਕਦੀ ਪੱਥਰ ਮਾਰਨੇ, ਪਰ ਅੱਜ ਵੀ ਉਹ ਦੀਵਾ ਉਹਨਾਂ ਦੇ ਨਾਮ ਦਾ ਜਗਮਗਾ ਰਿਹਾ ਹੈ। ਗੁਰੂਆਂ ਰਹਿਬਰਾਂ ਦੇ ਦੀਵੇ ਜਗਮਗਾ ਰਹੇ ਆ, ਪੀਰਾਂ ਫਕੀਰਾਂ ਦੇ ਦੀਵੇ ਜਗਮਗਾ ਰਹੇ ਆ। ਉਹ ਦੀਵੇ ਆ ਜਿਹਨੂੰ ਦੁਨੀਆ ਦੇ ਕੋਈ ਤੂਫਾਨ, ਕੋਈ ਆਂਧੀਆਂ ਬੁਝਾ। ਤਾਂ ਅਗਰ ਅਸੀਂ ਫਕੀਰਾਂ ਦੇ ਨਾਲ ਜੁੜ ਜਾਈਏ ਤਾਂ ਸਾਡਾ ਜੀਵਨ ਵੀ ਖੁਸ਼ੀਆਂ, ਆਨੰਦ ਦੇ ਪ੍ਰਕਾਸ਼ ਨਾਲ ਭਰਪੂਰ ਹੋ ਜਾਏਗਾ। ਗੱਲ ਤਾਂ ਇਹ ਕਿ ਅਸੀਂ ਜੁੜੇ ਕਿੱਥੇ ਆ। ਇਸ ਲਈ ਸੰਸਾਰ ਤੇ ਸਫਲਤਾ, ਖੁਸ਼ੀ ਸਭ ਨੂੰ ਕਿਉਂ ਨਹੀਂ ਮਿਲਦੀ? ਕਿਉਂਕਿ ਇਨਸਾਨ ਅੰਦਰ ਅੱਗੇ ਵਧਣ ਦਾ ਸਾਹਸ ਔਰ ਆਪਣੇ ਰੱਬ ਤੇ ਪੂਰਾ ਵਿਸ਼ਵਾਸ ਹੈ ਨਹੀਂ। ਇਹ ਵਿਸ਼ਵਾਸ ਦੀ ਕਮੀ ਹੀ ਇਨਸਾਨ ਦੇ ਜੀਵਨ 'ਚ ਡਰ, ਚਿੰਤਾ, ਫਿਕਰ, ਦੁੱਖ ਪੈਦਾ ਕਰ ਦਿੰਦੀ ਹੈ। ਤਾਂ ਜੇ ਵਿਸ਼ਵਾਸ ਪੂਰਾ ਹੋਵੇ ਤਾਂ ਫਿਰ ਇਨਸਾਨ ਕਦੀ ਦੁਖੀ, ਚਿੰਤਾ ਤਾਂ ਕਰਦਾ ਹੀ ਨਹੀਂ, ਮੇਰਾ ਕੀ ਬਣੇਗਾ, ਕੀ ਹੋਏਗਾ। ਪਤਾ ਜਿਹਨੇ ਜ਼ਿੰਦਗੀ ਦਿੱਤੀ ਆ, ਬਸ ਮੈਂ ਉਹਦਾ ਨਾਮ ਲੈ ਕੇ ਮਿਹਨਤ ਕਰਨੀ ਹੈ, ਉਹ ਮੇਰੇ ਨਾਲ ਹੈ ਤਾਂ ਫਿਕਰ ਕਾਹਦੀ? ਕੋਸ਼ਿਸ਼ ਕਰਨਾ ਮੇਰਾ ਕਰਮ ਹੈ, ਕਾਮਯਾਬੀ ਦੇਣਾ ਮੇਰੇ। ਤਾਂ ਹੀ ਤਾਂ ਕਿਹਾ ਜਾਂਦਾ ਨਾ ਕਿ आपकी रफ्तार चाहे जितनी मर्जी तेज हो, आपकी रफ्तार चाहे जितनी मर्जी तेज हो, लेकिन मंजिल तो खुदा की रहमत से ही मिलती है। ਇਹ ਯਾਦ ਰੱਖਣਾ। ਹੁਣ ਇੱਕ ਬੰਦਾ ਕਹੇ, ਬੜੀ ਤੇਜ਼ ਗੱਡੀ ਲੈ ਕੇ ਜਾ ਰਿਹਾ, ਤਾਂ ਯਾਦ ਰੱਖ, ਰੱਬ ਰਹਿਮਤ ਨਾ ਕਰੇ ਤਾਂ ਗੱਡੀ ਕਿਤੇ ਠੁੱਕ ਵੀ ਜਾਣੀ। ਇਹ ਤਾਂ ਉਹਦੀ ਰਹਿਮਤ ਹੀ ਸਹੀ ਸਲਾਮਤ ਮੰਜ਼ਿਲ ਤੱਕ। ਗੱਲ ਰਫ਼ਤਾਰ ਦੀ ਨਹੀਂ ਹੈ, ਗੱਲ ਉਹਦੀ ਰਹਿਮਤ ਦੀ ਹੈ, ਗੱਲ ਉਹਦੀ ਕਿਰਪਾ ਦੀ ਹੈ। ਹੁਣ ਇੱਕ ਕਿਸਾਨ ਜਿੰਨੀ ਮਰਜ਼ੀ ਤੇਜ਼ੀ ਨਾਲ ਬੀਜ ਬੋਈ ਜਾਵੇ, ਤਾਂ ਫਲ ਤਾਂ ਉਹਦੀ ਰਹਿਮਤ ਨੇ ਲਾਣੇ ਹੈ। ਉਹ ਫਲ ਇਦਾਂ ਨਹੀਂ ਲੱਗਣਾ ਇਹਨੇ ਕਿੰਨੀ ਸਪੀਡ ਨਾਲ ਬੀਜ ਬੋਏ, ਇੱਕ ਦਿਨ 'ਚ ਕਿੰਨੇ ਖੇਤ ਬੋਏ, ਕਿੰਨੇ ਕਿੱਲੇ ਬੀਜ ਦਿੱਤੇ। ਹੁਣ ਇੱਕ ਬੰਦਾ ਕਹੇ, ਇੱਕ ਦਿਨ 'ਚ ਮੈਂ 10 ਕਿੱਲੇ ਬੀਜ ਦਿੱਤੇ, ਦੇਖਿਆ ਮੇਰੀ ਸਪੀਡ? ਤਾਂ ਤੇਰੀ ਸਪੀਡ ਨੇ ਬੀਜਾਂ ਨੂੰ ਫਲ ਨਹੀਂ ਲਾਣਾ, ਇਹ ਫਲ ਤਾਂ ਉਹਦੀ। ਇਹ ਲਈ ਸਪੀਡ ਕਰ, ਠੀਕ ਹੈ, ਸਪੀਡ ਰੱਖ, ਪਰ ਨਾਲ ਨਾਲ ਵਿਸ਼ਵਾਸ ਵੀ ਰੱਖ ਕਿ ਚੱਲ ਮੈਂ ਰਿਹਾ ਹਾਂ ਤਾਂ ਮੈਨੂੰ ਮੰਜ਼ਿਲ ਤੱਕ ਲੈ ਕੇ ਜਾਣ ਵਾਲਾ ਮੇਰਾ ਮਾਲਿਕ ਮੇਰੇ। ਹੰਕਾਰ ਨਾ ਹੋਵੇ, ਮੈਂ ਦੇਖ ਕਿੰਨਾ ਤੇਜ਼ ਚੱਲ ਰਿਹਾ, ਮੈਂ ਤੇਜ਼ ਚੱਲ ਰਿਹਾ। ਜਿੱਥੇ ਮੈਂ ਆ ਗਈ, ਇਹ ਬੰਦੇ ਦੀ ਮੈਂ ਹੀ ਬੰਦੇ ਨੂੰ।
ਇਸ ਲਈ ਯਾਦ ਰੱਖਣਾ, ਹੰਕਾਰ ਚਾਹੇ ਛੋਟਾ ਹੋਵੇ ਚਾਹੇ ਬੜਾ, ਬੁਰਾਈ ਚਾਹੇ ਛੋਟੀ ਹੋਵੇ ਚਾਹੇ ਬੜੀ, ਇਹ ਪਤਾ ਕੀ ਕੰਮ ਕਰਦੀ ਹੈ? ਕਹਿੰਦੇ, कश्ती में छेद चाहे छोटा हो या बड़ा, वो एक दिन कश्ती को डुबोता जरूर है। ऐसे ही इंसान में बुराई छोटी हो या बड़ी, वो एक दिन इंसान को नष्ट करती जरूर है। ਕਿ ਬੰਦਾ ਹੈ ਨਾ, ਮੈਂ ਤਾਂ ਛੋਟੀ ਜਿਹੀ ਬੁਰਾਈ ਹੈ, ਸਮਝਦੇ ਹੋ ਕਿ ਨਹੀਂ? ਤਾਂ ਇਹ ਗੱਲ ਯਾਦ ਰੱਖੋ, ਬੂੰਦ ਬੂੰਦ ਮਿਲ ਕੇ ਘੜਾ। ਇਸ ਲਈ ਆਪਣੀਆਂ ਛੋਟੀ ਛੋਟੀਆਂ ਬੁਰਾਈਆਂ ਨੂੰ ਵੀ ਅੱਜ ਹੀ ਕਾਬੂ ਕਰ ਲਓ, ਅੱਜ ਹੀ ਕੰਟਰੋਲ ਕਰ ਲਓ, ਕਿਉਂਕਿ ਛੋਟੀ ਬੁਰਾਈ ਕਿਹੜੇ ਵੇਲੇ ਬੜੀ ਹੋ ਜਾਏਗੀ, ਉਹ ਕਰਦਿਆਂ ਕਰਦਿਆਂ ਬੰਦੇ ਨੂੰ ਸਮਝ ਵੀ। ਇਸ ਲਈ ਅੱਜ ਹੀ ਆਪਣੀਆਂ ਬੁਰੀਆਂ ਆਦਤਾਂ ਨੂੰ ਛੱਡੀਏ ਔਰ ਆਪਣੇ ਜੀਵਨ ਦੇ ਵਿੱਚ ਛੋਟੀ ਛੋਟੀਆਂ ਬੁਰੀਆਂ ਬੁਰਾਈਆਂ ਨੂੰ ਕੱਢਣ ਦੀ ਕੋਸ਼ਿਸ਼, ਕਿਉਂਕਿ ਜਿਨ੍ਹਾਂ ਨੂੰ ਸਮਝ ਹੁੰਦੀ ਨਾ, ਉਹ ਪਤਾ ਕੀ ਕਰਦੇ ਆ? ਇੱਕ ਆਦਮੀ ਹੁੰਦਾ ਸੀ ਜਿਹਦਾ ਕੰਮ ਸੀ ਪੁਰਾਣੇ ਸਮੇਂ ਵਿੱਚ, ਉਹਨੇ ਇੱਕ ਗਧਾ ਰੱਖਿਆ ਹੁੰਦਾ ਸੀ, ਉਹਦੇ ਤੇ ਉਹਨਾਂ ਆਪਣੀਆਂ ਚੂੜੀਆਂ, ਸੁਰਖੀਆਂ, ਬਿੰਦੀਆਂ, ਯਾਨੀ ਜੋ ਵੀ ਸੁਹਾਗਣਾਂ ਦਾ ਸਮਾਨ ਹੁੰਦਾ ਸੀ, ਉਹ ਰੱਖ ਕੇ ਵੇਚਣਾ, ਸਮਝਣਾ? ਤਾਂ ਇੱਕ ਦਿਨ ਕੀ ਹੋਇਆ, ਇੱਕ ਬੰਦੇ ਨੇ ਦੇਖਿਆ, ਉਹ ਗਧੇ ਨੂੰ ਬੰਨ੍ਹ ਰਿਹਾ ਤੇ ਕਹਿ ਰਿਹਾ, "ਭੈਣ ਜੀ ਹਿੱਲਿਓ ਨਾ, ਭੈਣ ਜੀ ਪਾਣੀ ਲਿਆਵਾਂ, ਭੈਣ ਜੀ ਕੀ ਖਾਓਗੇ?" ਬੜਾ ਹੈਰਾਨ ਆ, ਗਧੇ ਨੂੰ ਭੈਣ ਜੀ ਭੈਣ ਜੀ ਕਰ ਰਿਹਾ ਹੈ। ਬੜਾ ਹੈਰਾਨ ਹੋਇਆ, ਬੜਾ ਕਮਾਲ ਦੀ ਗੱਲ ਹੈ, ਗਧੇ ਦੀ ਇੰਨੀ ਇੱਜ਼ਤ, ਇੰਨੀ ਇੱਜ਼ਤ ਗਧੇ ਨੂੰ ਦੇ ਰਿਹਾ, ਪਹਿਲੀ ਵਾਰ ਦੇਖਿਆ। ਨਹੀਂ ਤਾਂ ਲੋਕ ਤਾਂ ਗਧੇ ਦੇ ਡੰਡੇ ਮਾਰਦੇ, ਲੱਤਾਂ ਮਾਰਦੇ, ਗਾਲਾਂ ਕੱਢਦੇ ਆ। ਇਹ ਬੜਾ, "ਭੈਣ ਜੀ ਆ ਜਾਓ, ਭੈਣ ਜੀ ਚੱਲੀਏ।" ਉਹ ਤੋਂ ਰਿਹਾ ਨਾ ਗਿਆ, ਪੁੱਛਿਆ ਜਾ ਕੇ, ਕਹਿੰਦਾ, "ਤੂੰ ਆਪਣੇ ਗਧੇ ਨੂੰ ਭੈਣ ਜੀ ਭੈਣ ਜੀ ਕਿਉਂ ਕਹਿੰਦਾ ਆ?" ਉਹ ਕਹਿੰਦਾ, "ਭਰਾਵਾ, ਦਰਅਸਲ ਮੈਂ ਜੋ ਸੌਦਾ ਵੇਚਦਾ ਨਾ, ਇਹ ਭੈਣਾਂ ਨੂੰ ਵੇਚਦਾ ਹਾਂ, ਸਮਝਦੇ ਹੋ ਕਿ ਨਹੀਂ? ਇਸ ਕਰਕੇ ਮੈਂ ਗਧੇ ਨੂੰ ਵੀ ਭੈਣ ਜੀ ਭੈਣ ਜੀ ਇਸ ਲਈ ਬੋਲਦਾ ਤਾਂ ਕਿ ਮੈਨੂੰ ਭੈਣ ਜੀ ਬੋਲਣ ਦੀ ਆਦਤ ਪੈ ਜਾਵੇ। ਕਿਤੇ ਇਹ ਨਾ ਹੋਵੇ ਗਧੇ ਨੂੰ ਗਾਲ ਕੱਢਦੇ ਕੱਢਦੇ ਉਹ ਗਾਲ ਕਿਸੇ ਹੋਰ ਨੂੰ ਨਿਕਲ ਜਾਵੇ।" ਕਿਉਂਕਿ ਆਖਿਰ ਜੋ ਜ਼ੁਬਾਨ, ਤਾਂ ਹੀ ਤੁਸੀਂ ਕਦੀ ਦੇਖੋਗੇ ਨਾ, ਕਈ ਨੌਜਵਾਨ ਐਸੇ ਵੀ ਹੁੰਦੇ, ਉਹ ਗੱਲਾਂ ਕਰਦੇ ਗਾਲ ਕੱਢੀ ਜਾਂਦੇ, ਆਦਤ ਬਣ ਚੁੱਕੀ ਹੈ। ਉਹ ਫੋਨ ਤੇ ਕਿਸੇ ਨੂੰ ਹਾਲ ਚਾਲ ਵੀ ਨਾਲ ਹੀ ਗਾਲ। ਉਹ ਭਾਈ, ਇੱਥੇ ਗਾਲ ਦੀ ਲੋੜ ਕੀ ਹੈ? ਤਾਂ ਅਗਲਾ ਵੀ ਨਾ ਸੁਣ ਕੇ ਖੁਸ਼ ਹੋਏਗਾ, ਉਹ ਠੀਕ ਆ, ਗਾਲ ਕੱਢ। ਕੋਈ ਹੋਰ ਕੱਢ ਦੇਵੇ, ਜਾਨ ਲੈਣ ਨੂੰ ਤਿਆਰ ਹੈ, ਤੇ ਇਹਦੀਆਂ ਗਾਲਾਂ ਸੁਣ ਕੇ ਵੀ ਤੂੰ। ਹੁਣ ਉੱਥੇ ਬੰਦੇ ਦੀ ਆਦਤ ਇਦਾਂ ਦੀ ਬਣ ਚੁੱਕੀ ਹੈ ਕਿ ਬੰਦਾ ਮਾੜੀ ਮਾੜੀ ਗੱਲ ਤੇ ਗਾਲ। ਉਹ ਕਹਿੰਦਾ, ਮੈਂ ਗਧੇ ਨੂੰ ਵੀ ਭੈਣ ਜੀ ਇਸ ਲਈ ਕਹਿੰਦਾ ਤਾਂ ਕਿ ਮੈਨੂੰ ਆਦਤ ਭੈਣ ਜੀ ਕਹਿਣ ਦੀ ਬਣੇ, ਇੱਜ਼ਤ ਦੇਣ ਦੀ ਆਦਤ ਬਣੇ। ਕਿਉਂਕਿ ਜੇ ਮੈਂ ਆਪਣੇ ਸੌਦੇ ਨੂੰ ਵੇਚਣਾ ਹੈ, ਕਾਮਯਾਬ ਹੋਣਾ ਹੈ, ਤਾਂ ਮੇਰੀ ਜ਼ੁਬਾਨ ਚੋਂ ਮਿਠਾਸ ਹੀ ਨਿਕਲਣੀ ਚਾਹੀਦੀ, ਜੀ ਨਿਕਲਣਾ ਚਾਹੀਦਾ ਹੈ। ਇਸ ਲਈ ਮੈਂ ਜਾਨਵਰ ਨਾਲ ਪ੍ਰੈਕਟਿਸ ਕਰ ਰਿਹਾ। ਇਹ ਪ੍ਰੈਕਟਿਸ ਹੁੰਦੀ ਹੈ। ਅਸੀਂ ਤਾਂ ਕਹਾਂਗੇ ਤੁਸੀਂ ਵੀ ਪ੍ਰੈਕਟਿਸ ਕਰੋ। ਆਪਣੀ ਜੁੱਤੀ ਪਾਉਣ ਲੱਗੇ, "ਪਾਈਏ ਜੀ, ਚਾਹ ਪੀਏ ਜੀ?" ਹਰ ਲਫ਼ਜ਼ ਨਾਲ ਜੀ ਕਹਿਣ ਦੀ ਆਦਤ ਬਣਾਓ। ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਕਹਿਣਾ ਇਹਦੇ ਨਾਲ ਕੀ ਹੋਣਾ, ਇਹਦੇ ਨਾਲ ਕੀ ਹੋਣਾ? ਤੁਹਾਨੂੰ ਆਦਤ ਬਣਨੀ ਹੈ। ਸਮਝਦੇ ਹੋ ਕਿ ਨਹੀਂ? ਤੁਹਾਨੂੰ ਜੀ ਕਹਿਣ ਦੀ ਆਦਤ ਬਣਨੀ, ਅੱਛਾ ਬੋਲਣ ਦੀ।
ਆਦਤ, ਕਿਉਂਕਿ ਆਦਤ ਇਹ ਇੱਕ ਮਿੰਟ 'ਚ ਨਹੀਂ ਬਣਦੀ, ਇਹ ਵਾਰ-ਵਾਰ ਰਿਪੀਟ ਕਰਨਾ ਪੈਂਦਾ, ਰਿਪੀਟ ਕਰਨਾ ਪੈਂਦਾ, ਰਿਪੀਟ ਕਰਨਾ ਪੈਂਦਾ ਹੈ। ਔਰ ਰਿਪੀਟ ਕਰਦਿਆਂ ਕਰਦਿਆਂ ਉਹ ਚੀਜ਼ ਪੱਕੀ ਹੋ ਜਾਂਦੀ ਹੈ। ਹੋ ਜਾਂਦੀ ਕਿ ਨਹੀਂ? ਜਿੱਦਾਂ ਇੱਕ ਜਗ੍ਹਾ ਸੱਟ ਮਾਰੀ ਜਾਓ, ਮਾਰੀ ਜਾਓ, ਮਾਰੀ ਜਾਓ, ਉੱਥੇ ਨਿਸ਼ਾਨ ਬਣਨਾ ਸ਼ੁਰੂ। ਇੱਕ ਪੱਥਰ ਤੇ ਵੀ ਬੂੰਦ ਗਿਰਦੀ ਰਵੇ, ਟਿੱਪ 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 ਟਿੱਪ, ਤਾਂ ਉੱਥੇ ਵੀ ਸੁਰਾਖ। ਇਦਾਂ ਹੀ ਅੱਛੀ ਅੱਛੀ ਬੋਲ ਬਾਣੀ ਦੀ ਆਦਤ ਬਣਾਣੀ। ਸਮਝਦੇ ਹੋ ਕਿ ਨਹੀਂ? ਇਸ ਲਈ ਜਾਨਵਰਾਂ ਨੂੰ ਜੀ ਕਹਿ ਕੇ ਬੁਲਾਓ, ਉਹ 'ਚ ਬੰਦੇ ਨੂੰ ਨਾ ਉਹ ਗੱਲ ਇੱਜ਼ਤ ਦੀ ਨਹੀਂ ਹੈ ਕਿ ਜਾਨਵਰ ਨੂੰ, ਹਾਲਾਂਕਿ ਹਰ ਚੀਜ਼ ਨੂੰ ਇੱਜ਼ਤ ਦੇਣੀ ਚਾਹੀਦੀ, ਕਿਉਂਕਿ ਹਰ ਚੀਜ਼ ਅੰਦਰ ਤਾਂ ਰੱਬ ਹੈ। ਇਹ ਤਾਂ ਅਸੀਂ ਆਪਣਾ ਸੁਧਾਰ ਕਰ ਰਹੇ ਹਾਂ, ਆਪਣੀਆਂ ਕਮੀਆਂ ਨੂੰ ਦੂਰ ਕਰ ਰਹੇ ਹਾਂ, ਆਪਣੇ ਆਪ ਨੂੰ ਬੈਟਰ ਬਣਾ ਰਹੇ ਹਾਂ, ਕਿਉਂਕਿ ਆਪਣੇ ਆਪ ਨੂੰ ਬਿਹਤਰ ਮੈਂ ਆਪ ਹੀ ਬਣਾ ਸਕਦਾ, ਕੋਈ ਦੂਜਾ ਮੇਰੀ ਜਗ੍ਹਾ ਮਿਹਨਤ ਨਹੀਂ। ਜਿੱਦਾਂ ਦੱਸੀਦਾ ਨਾ, ਜੇ ਫਿੱਟ ਹੋਣਾ ਤਾਂ ਐਕਸਰਸਾਈਜ਼ ਤੁਹਾਨੂੰ ਹੀ ਕਰਨੀ ਪੈਣੀ ਹੈ, ਕੋਈ ਤੁਹਾਡੀ ਜਗ੍ਹਾ ਮਿਹਨਤ ਨਹੀਂ ਕਰ ਸਕਦਾ ਜਾ ਕੇ ਕਿ ਕੋਈ ਦੂਜਾ ਰਨਿੰਗ ਕਰ ਦੇਵੇ, ਫਾਇਦਾ ਤੁਹਾਨੂੰ ਹੋ ਜਾਏਗਾ, ਦੂਜਾ ਡੰਡ ਬੈਠਕਾਂ ਮਾਰ ਦੇਵੇ, ਤੁਸੀਂ ਮਜ਼ਬੂਤ ਹੋ ਜਾਓਗੇ। ਨਹੀਂ, ਕੋਈ ਦੂਜਾ ਖਾਣਾ ਖਾ ਲਵੇ, ਪੇਟ ਤੁਹਾਡਾ ਨਹੀਂ ਭਰਨਾ। ਜੇ ਜ਼ਿੰਦਗੀ ਸਾਡੀ ਤਾਂ ਮਿਹਨਤ ਵੀ ਸਾਨੂੰ ਹੀ। ਸੋ ਹੁਣ ਅੱਜ ਤੋਂ ਕਰਨੀ ਹੈ ਕਿ ਨਹੀਂ? ਹਰ ਚੀਜ਼ ਨਾਲ ਜੀ ਲਾਉਣ ਦੀ ਕੋਸ਼ਿਸ਼ ਕਰੋ, ਇੱਕ ਦੂਜੇ ਨੂੰ ਜੀ ਕਰਕੇ ਬੁਲਾਓ, ਜੈ ਮਾਲਕਾਂ ਦੀ ਜੀ। ਉਹ ਦੇਖੋ ਕਿੰਨਾ ਆਨੰਦ ਕਿੰਨਾ ਵੱਧ ਜਾਂਦਾ ਹੈ, ਕਹਿ ਕੇ ਦੇਖੋ ਇੱਕ ਦੂਜੇ ਨੂੰ। ਹੋਰ ਜੀ ਕੀ ਹਾਲ ਹੈ? ਹੋਰ ਜੀ ਖੁਸ਼ ਹੋ ਤੁਸੀਂ? ਮਜ਼ਾ ਆਉਂਦਾ ਕਿ ਨਹੀਂ? ਓਏ ਤੂੰ ਖੁਸ਼ ਆ? ਨਹੀਂ, ਆਹ ਗਲਤ ਹੈ। ਓਏ ਕੀ ਕਰਦਾ ਤੂੰ? ਖੁਸ਼ ਆ? ਇਹ ਚ ਮਜ਼ਾ ਹੈ? ਇਹਦਾ ਦਬਕਾ ਜਿਹਾ ਮਾਰਿਆ ਕਿਸੇ ਨੇ। ਹੋਰ ਜੀ ਸੁਣਾਓ, ਕੀ ਹਾਲ ਹੈ ਜੀ ਤੁਹਾਡਾ? ਰੋਟੀ ਰੂਟੀ ਖਾਧੀ ਕਿ ਨਹੀਂ? ਲੰਗਰ ਪਾਣੀ ਛਕ ਲਿਆ? ਗੁੱਡ। ਇਹ ਮਜ਼ਾ ਹੈ ਜ਼ਿੰਦਗੀ ਦਾ, ਆਨੰਦ ਕਈ ਗੁਣਾ। ਉਹ ਤਾਂ ਹੀ ਅਸੀਂ ਇੱਕ ਕਹੀ ਦੀ ਨਾ ਲਾਈਨ ਕਿ रोटी के साथ घी और बोलते हुए जी लगाने से ਜ਼ਿੰਦਗੀ ਦਾ ਸਵਾਦ ਕਈ ਗੁਣਾ ਵੱਧ ਜਾਂਦਾ ਹੈ। ਪਰ ਜ਼ਿਆਦਾ ਘੀ ਵੀ ਨਹੀਂ ਲਾਣਾ, ਸਮਝਦੇ ਹੋ ਕਿ ਨਹੀਂ? ਹਾਂ, ਉਨਾ ਕੁ ਲਾਓ ਜਿੰਨਾ ਸਵਾਦ ਵਧੇ। ਇਹ ਨਹੀਂ ਕਿ ਜ਼ਿਆਦਾ ਚੋਪੜ ਕੇ ਤਾਂ ਫਿਰ ਬੰਦਾ ਕਹੇ ਹਾਰਟ ਦੀ ਬਿਮਾਰੀ ਹੋ ਗਈ ਮੈਨੂੰ, ਆਹ ਬਿਮਾਰੀ ਹੋ ਗਈ, ਮੇਰੀ ਫੈਟ ਹੀ ਵੱਧ ਗਈ। ਸੋ ਦੱਸਣਾ ਕੀ ਚਾਹੁੰਦੇ, ਸਵਾਦ ਉਨਾ ਕੁ, ਸਮਝਦੇ ਹੋ? ਸੋ ਜੀਵਨ 'ਚ ਰੋਟੀ ਦੇ ਉੱਤੇ ਘੇ ਲਾਣਾ, रोटी के ऊपर घी और बोलते हुए लगाने से ਜ਼ਿੰਦਗੀ ਦਾ ਸਵਾਦ। ਹੁਣ ਸਵਾਦ ਵਧਾਉਣਾ ਕਿ ਨਹੀਂ ਅੱਜ ਤੋਂ? ਚਲੋ ਚੈੱਕ ਕਰਨਾ ਸੀ ਕਿਹੜਾ ਕਿਹੜਾ ਵਧਾਉਂਦਾ ਹੈ, ਤੁਹਾਡੇ ਹੱਥ 'ਚ ਹੈ ਇਹ। ਇਸ ਲਈ ਆਓ ਆਪਣੀਆਂ ਬੁਰੀਆਂ ਆਦਤਾਂ ਨੂੰ, ਬੁਰੀਆਂ ਕਮੀਆਂ ਨੂੰ ਛੱਡੀਏ ਔਰ ਆਪਣੇ ਅੰਦਰ ਅੱਛੇ ਗੁਣਾਂ ਨੂੰ ਪੈਦਾ ਕਰੀਏ, ਕਿਉਂਕਿ